ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਤਨੇ ਮਹਿ ਗੁਰ ਦਰਸ਼ਨ ਕੀਨ ਦੀਨਸ,
ਇਹਨਾਂ ਨੂੰ ਸਾਧ ਸੰਗਤ ਜੀ, ਬਾਦਸ਼ਾਹ ਦੀ ਕਚਹਿਰੀ 'ਚ ਗੁਰੂ ਸਾਹਿਬ ਨੇ ਜਾ ਦਰਸ਼ਨ ਦਿੱਤੇ।
ਸਾਦਰ ਕਹਿ ਕਰ ਤਹਾਂ ਬਿਠਾਏ।
ਬੜੇ ਸਤਿਕਾਰ ਨਾਲ ਬਾਦਸ਼ਾਹ ਨੇ ਗੁਰੂ ਸਾਹਿਬ ਨੂੰ ਬਿਠਾਇਆ ਆਪਣੇ ਦਰਬਾਰ ਵਿੱਚ।
ਸ਼ਾਹੋ ਨਮਿਓ ਗੁਰ ਕੁਸ਼ਲ ਪ੍ਰਸੰਨ,
ਬਾਦਸ਼ਾਹ ਨੇ ਨਮਸਕਾਰ ਕੀਤੀ ਗੁਰੂ ਸਾਹਿਬ ਵੱਲ ਹੱਥ ਜੋੜ ਕੇ ਤੇ ਹਾਲ ਚਾਲ ਸੁੱਖ ਸ਼ਾਂਤ ਵੀ ਪੁੱਛੀ ਹੈ।
ਕਰ ਹੇਰ ਹੇਰ ਸਭ ਸੀਸ ਨਿਵਾਏ।
ਤੇ ਮਹਾਰਾਜ ਨੂੰ ਵੇਖ ਵੇਖ ਕੇ ਸਾਰੀ ਕਚਹਿਰੀ ਦੇ ਲੋਕ ਸਿਰ ਝੁਕਾ ਰਹੇ ਨੇ।
ਪੁਨ ਹਜ਼ਰਤ ਨੇ ਬੂਝਨ ਕੀਨ,
ਫਿਰ ਬਾਦਸ਼ਾਹ ਨੇ ਪੁੱਛਿਆ,
ਹਿੰਦੂ ਤੁਰਕ ਜੇ ਬਾਦ ਵਧਾਏ।
ਇਹ ਗੁਰੂ ਜੀ, ਜੋ ਹਿੰਦੂ ਮੁਸਲਮਾਨ ਆਪਸ ਵਿੱਚ ਝਗੜਾ ਕਰਦੇ ਹਨ,
ਨਿਜ ਨਿਜ ਕੋ ਮਨ ਹੈ ਹਮ ਦੀਰਗ,
ਆਪਣੇ ਆਪ ਨੂੰ ਹਿੰਦੂ ਤੇ ਮੁਸਲਮਾਨ ਵੱਡਾ ਮੰਨਦੇ ਹਨ। ਹਿੰਦੂ ਕਹਿੰਦੇ ਅਸੀਂ ਵੱਡੇ ਹਾਂ, ਮੁਸਲਮਾਨ ਕਹਿੰਦੇ ਅਸੀਂ ਵੱਡੇ। ਮੁਸਲਮਾਨਾਂ ਵੱਲੋਂ ਇਹ ਸਵਾਲ ਕਈ ਵਾਰੀ ਗੁਰੂ ਸਾਹਿਬ ਕੋਲੋਂ ਪੁੱਛਿਆ ਗਿਆ। ਗੁਰੂ ਨਾਨਕ ਦੇਵ ਜੀ ਤੋਂ ਵੀ ਇਹ ਪੁੱਛਿਆ ਸੀ, ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਮਹਾਰਾਜ ਦੱਸੋ, ਹਿੰਦੂ ਵੱਡਾ ਕਿ ਮੁਸਲਮਾਨ ਵੱਡਾ? ਤੇ ਬਾਬਾ ਬਾਬਾ ਆਖੇ ਹਾਜੀਆਂ ਸਭ ਅਮਲਾਂ ਬਾਝੋਂ ਦੋਨੋਂ ਰੋਈ। ਮਹਾਰਾਜ ਕਹਿੰਦੇ ਚੰਗੇ ਕੰਮਾਂ ਤੋਂ ਬਿਨਾਂ ਦੋਵੇਂ ਰੋ ਰਹੇ। ਅੱਜ ਬਾਦਸ਼ਾਹ ਜਹਾਂਗੀਰ ਨੇ ਫਿਰ ਪੁੱਛਿਆ ਕਿ ਤੁਹਾਡੀ ਨਿਗਾਹ 'ਚ ਹਿੰਦੂ ਵੱਡੇ ਜਾਂ ਮੁਸਲਮਾਨ ਵੱਡੇ ਹਨ?
ਕਹਿ ਭਿਸਤ ਇਕ ਦੋਜਕ ਜਾਏ।
ਮੁਸਲਮਾਨ ਕਹਿੰਦੇ ਅਸੀਂ ਬਹਿਸ਼ਤ ਨੂੰ ਜਾਣਾ ਹੈ, ਹਿੰਦੂ ਦੋਜ਼ਖ ਜਾਣਗੇ। ਹਿੰਦੂ ਕਹਿੰਦੇ ਅਸੀਂ ਬਹਿਸ਼ਤ ਨੂੰ ਜਾਣਾ, ਸਵਰਗ ਨੂੰ ਜਾਣਾ, ਮੁਸਲਮਾਨ ਦੋਜ਼ਖ ਨੂੰ ਜਾਣ। ਇੱਕ ਦੂਜੇ ਦੀ ਨਿੰਦਾ ਕਰਦੇ, ਦੂਜੇ ਦੇ ਧਰਮ ਨੂੰ ਨੀਵਾਂ ਤੇ ਆਪਣੇ ਨੂੰ ਵੱਡਾ ਮੰਨਦੇ ਹਨ।
ਦੋਨੋਂ ਮਹਿ ਕੋ ਸਾਹਿਬ ਜਨ ਹੈ,
ਹੇ ਗੁਰੂ ਜੀ, ਇਹ ਦੱਸੋ ਦੋਵਾਂ ਵਿੱਚੋਂ ਪ੍ਰਮਾਤਮਾ ਨੂੰ ਕੌਣ ਜਾਣਦਾ ਹੈ?
ਕਿਸ ਪਰ ਕਰਨਾ ਕਰੈ ਖੁਦਾਈ।
ਕਿਹਦੇ ਤੇ ਅੱਲਾਹ ਤਾਲਾ ਦੀ ਬਖਸ਼ਿਸ਼ ਹੋਈ, ਕਿਹਦੇ ਤੇ ਕਿਰਪਾ ਹੋਵੇਗੀ ਵਾਹਿਗੁਰੂ ਦੀ?
ਕੌਣ ਸਾਚ ਕਹੈ ਕੂਰ ਕਹੈ ਕੋ,
ਸੱਚ ਕੌਣ ਕਹਿੰਦਾ ਤੇ ਝੂਠ ਕੌਣ ਕਹਿੰਦਾ ਹੈ?
ਇਹ ਸੰਸੈ ਮੇਰੇ ਮਨ ਆਏ।
ਇਹ ਮੇਰੇ ਮਨ ਵਿੱਚ ਸੰਸਾ ਪੈਦਾ ਹੁੰਦਾ ਹੈ।
ਉੱਤਰ ਦੇਹੋ ਪੀਰ ਤੁਮ ਦੀਰਗ,
ਇਹ ਮਹਾਰਾਜ ਜੀ, ਆਪ ਵੱਡੇ ਪੀਰ ਹੋ, ਪੀਰਾਂ ਦੇ ਪੀਰ ਹੋ, ਕਿਰਪਾ ਕਰਕੇ ਸਾਡੇ ਸਵਾਲ ਦਾ ਜਵਾਬ ਦਿਓ, ਉੱਤਰ ਦਿਓ,
ਜਿਸ ਤੇ ਮਮ ਖਾਤਰ ਹੋਏ ਜਾਏ।
ਜਿਹਦੇ ਨਾਲ ਮੇਰੀ ਤਸੱਲੀ ਹੋ ਜਾਵੇ, ਮੇਰੇ ਮਨ ਦਾ ਸ਼ੰਕਾ ਮਿਟ ਜਾਵੇ।
ਸੁਨ ਹਜ਼ਰਤ ਤੇ ਸਤਿਗੁਰ ਅਰਜਨ,
ਗੁਰੂ ਅਰਜਨ ਦੇਵ ਜੀ ਬਾਦਸ਼ਾਹ ਦੀ ਇਹ ਗੱਲ ਸੁਣ ਕੇ
ਕਹਿ ਜਵਾਬ ਕੋ ਸ਼ਬਦ ਸੁਨਾਏ।
ਉਹਦੇ ਸਵਾਲ ਦਾ ਜਵਾਬ ਬਾਣੀ ਦੁਆਰਾ ਦਿੰਦੇ ਹਨ, ਸ਼ਬਦ ਉਚਾਰਨ ਕਰਦੇ ਹਨ।
ਰਾਮਕਲੀ ਮਹੱਲਾ ਪੰਜਵਾ।
ਰਾਮ ਕਲੀ ਰਾਗ ਵਿੱਚ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਫਰਮਾਉਂਦੇ ਹਨ।
ਕੋਈ ਬੋਲੇ ਰਾਮ ਰਾਮ,
ਮਹਾਰਾਜ ਕਹਿੰਦੇ ਕੋਈ ਰਾਮ ਰਾਮ ਕਹਿੰਦਾ ਹੈ, ਕੋਈ ਪਰਮੇਸ਼ਰ ਦਾ ਨਾਮ ਖੁਦਾ ਖੁਦਾ ਜਪਦਾ ਹੈ, ਕੋਈ ਪਰਮੇਸ਼ਰ ਨੂੰ ਗੁਸਾਈ ਗੁਸਾਈ ਕਹਿ ਕੇ ਸੇਮਦਾ ਹੈ, ਕੋਈ ਅੱਲਾ ਕਰਕੇ ਰੱਬ ਦੀ ਸੇਵਾ ਕਰਨੀ ਚਾਹੁੰਦਾ ਹੈ।
ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅਲਾਹੇ। ਕਾਰਨ ਕਰਨ ਕਰੀਮ,
ਮਹਾਰਾਜ ਕਹਿੰਦੇ ਉਹ ਪ੍ਰਮਾਤਮਾ ਕਰਨ ਕਾਰਨ ਕਰਨ ਕਰੀਮ ਹੈ, ਕਿਰਪਾ ਕਰਨ ਵਾਲਾ ਹੈ, ਕਰੀਮ ਹੈ ਨੇ ਬਖਸ਼ਿਸ਼ ਕਰਨ ਵਾਲਾ ਹੈ, ਤੇ ਸਾਰੇ ਕੰਮਾਂ ਦਾ ਜਿੰਨੇ ਵੀ ਸੰਸਾਰ 'ਚ ਹੋਏ ਇਹਨਾਂ ਦਾ ਕਮੂਲ ਕਾਰਨ ਹੈ, ਸਾਰਿਆਂ ਤੇ ਕਿਰਪਾ ਕਰਨ ਵਾਲਾ ਹੈ।
ਕਿਰਪਾ ਧਾਰ ਰਹੀਮ।
ਹਿੰਦੂ ਕਹਿੰਦੇ ਕਿਰਪਾ ਕਰਦਾ ਹੈ ਤੇ ਮੁਸਲਮਾਨ ਕਹਿੰਦੇ ਰਹਿਮ ਕਰਦਾ ਹੈ। ਮੁਸਲਮਾਨ ਉਹਨੂੰ ਰਹੀਮ ਕਹਿ ਦਿੰਦੇ ਨੇ, ਰਹਿਮਾਨ ਕਹਿ ਦਿੰਦੇ ਨੇ, ਮਤਲਬ ਇੱਕੋ ਹੀ ਹੈ। ਹਿੰਦੂ ਉਹਨੂੰ ਕਿਰਪਾਲੂ ਕਹਿ ਦਿੰਦੇ ਨੇ, ਕਿਰਪਾ ਕਰਦਾ ਹੈ। ਗੱਲ ਇੱਕੋ ਹੀ ਹੈ, ਨਾਂ ਦੋ ਰੱਖੇ ਨੇ। ਹਾਂਜੀ, ਮਹਾਰਾਜ ਸਾਹਿਬ ਜੀ ਬਚਨ ਕਰਦੇ ਵਿਸਰਾਮ ਦੇ ਕੇ।
ਰਹਾਉ। ਕੋਈ ਨਾਵੈ ਤੀਰਥ,
ਮਹਾਰਾਜ ਕਹਿੰਦੇ ਕੋਈ ਤਾਂ ਤੀਰਥਾਂ ਤੇ ਨਹਾਉਂਦਾ ਹੈ, ਕੋਈ ਮੱਕੇ ਦਾ ਹੱਜ ਕਰਨ ਜਾਂਦਾ, ਗੱਲ ਕੋਈ ਯਾਤਰਾ ਕਰਦੇ ਤੀਰਥਾਂ ਦੀ।
ਕੋਈ ਹਜ ਜਾਏ।
ਹਿੰਦੂਆਂ ਦੀ ਯਾਤਰਾ ਨੂੰ ਤੀਰਥਾਂ ਦੀ ਯਾਤਰਾ ਕਹਿ ਦਿੰਦੇ ਨੇ ਤੇ ਮੁਸਲਮਾਨ ਉਸੇ ਕੰਮ ਨੂੰ ਹਜ ਕਹਿੰਦੇ, ਮੱਕੇ ਦਾ ਹਜ ਕਰਨਾ। ਹਾਂਜੀ।
ਕੋਈ ਕਰੈ ਪੂਜਾ,
ਕੋਈ ਪਰਮੇਸ਼ਰ ਦੀ ਪੂਜਾ ਕਰਦਾ, ਭਾਵ ਮੰਦਰ ਵਿੱਚ ਆਰਤੀ ਕਰਦਾ ਭਗਵਾਨ ਦੀ, ਤੇ ਕੋਈ ਸਿਰ ਨਿਵਾ ਕੇ ਸਜਦਾ ਕਰਦਾ ਨਮਾਜ਼ ਪੜ੍ਹਨ ਤੋਂ ਬਾਅਦ, ਕੋਈ ਵੇਦਾਂ ਦੇ ਚਾਰ ਵੇਦਾਂ ਦਾ ਪਾਠ ਕਰਦਾ ਹੈ।
ਕੋਈ ਸਿਰ ਨਿਵਾਏ, ਕੋਈ ਪੜੈ ਵੇਦ,
ਹਾਂਜੀ।
ਕੋਈ ਕਤੇਬ,
ਤੇ ਕੋਈ ਕੁਰਾਨ, ਬਾਈਬਲ, ਤੌਰੇਤ, ਜ਼ਬੂਰ, ਅੰਜੀਲ ਆਦਿ ਪੁਸਤਕਾਂ ਪੜ੍ਹਦਾ ਹੈ।
ਕੋਈ ਓਢੈ ਨੀਲ,
ਕੋਈ ਨੀਲੇ ਕੱਪੜੇ ਪਾਉਂਦਾ ਹੈ, ਕੋਈ ਚਿੱਟੇ ਵੀ ਪਾਉਂਦਾ ਹੈ।
ਕੋਈ ਸੁਫੇਦ, ਕੋਈ ਕਹੈ ਤੁਰਕ,
ਮੁਸਲਮਾਨ ਨੀਲੇ ਪਾਉਂਦੇ ਆ ਤੇ ਹਿੰਦੂ ਚਿੱਟੇ ਪਾਉਂਦੇ ਆ, ਤੇ ਕੋਈ ਬੋਢਾ ਨੀਲ ਕੋਈ ਸਫੇਦ, ਕੋਈ ਨੀਲੇ ਤੇ ਕੋਈ ਚਿੱਟੇ ਪਹਿਨਦੇ, ਤੇ ਕੋਈ ਕਹੇ ਤੁਰਕ, ਕੋਈ ਕਹੇ ਹਿੰਦੂ। ਕੋਈ ਆਪਣੇ ਆਪ ਨੂੰ ਤੁਰਕ ਮੁਸਲਮਾਨ ਕਹਾਉਂਦਾ ਤੇ ਕੋਈ ਹਿੰਦੂ ਕਹਿ ਜਾਂਦੇ ਹਨ।
ਕੋਈ ਬਾਛੈ ਭਿਸਤ,
ਕੋਈ ਕਹਿੰਦਾ ਮੈਂ ਬਹਿਸ਼ਤ ਨੂੰ ਜਾਵਾਂਗਾ, ਸਵਰਗ ਨੂੰ। ਮੁਸਲਮਾਨ ਬਹਿਸ਼ਤ ਕਹਿੰਦੇ ਨੇ, ਅਸੀਂ ਬਹਿਸ਼ਤ ਜਾਵਾਂਗੇ, ਅੱਲਾਹ ਤਾਲਾ ਦੀ ਬੰਦਗੀ ਕਰਾਂਗੇ, ਪਾਕ ਪਵਿੱਤਰ ਰਵਾਂਗੇ, ਮੁਸਲਮਾਨ ਧਰਮ ਰਵਾਂਗੇ ਤੇ ਅਸੀਂ ਬਹਿਸ਼ਤ ਜਾਵਾਂਗੇ।
ਕੋਈ ਸੁਰ ਗਿੰਦੂ।
ਤੇ ਕੋਈ ਹਿੰਦੂ ਬਣ ਕੇ ਸੁਰਗ ਦੀ ਇੱਛਾ ਕਰਦਾ ਵੀ ਸੁਰਗ ਨੂੰ ਜਾਵਾਂਗੇ।
ਕਹੋ ਨਾਨਕ ਜਿਨ ਹੁਕਮ ਪਛਾਤਾ,
ਮਹਾਰਾਜ ਕਹਿੰਦੇ ਅਸਲ ਗੱਲ ਇਉਂ ਹੈ, ਇਹ ਤਾਂ ਸਾਰੇ ਬੰਦਿਆਂ ਨੇ ਬਣਾਏ ਹੋਏ ਰਾਹ ਹਨ ਆਪੋ ਆਪਣੇ। ਜਿਹਨੇ ਪ੍ਰਮਾਤਮਾ ਦਾ ਹੁਕਮ ਪਛਾਣ ਲਿਆ ਹੈ,
ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ।
ਉਸ ਨੇ ਪਰਮੇਸ਼ਰ ਵਾਹਿਗੁਰੂ ਦਾ ਭੇਦ ਪਾਇਆ, ਉਹਨੂੰ ਪਤਾ ਲੱਗਣਾ ਵੀ ਇਹ ਗੱਲ ਕੀ ਹੈ। ਜਿੰਨਾ ਚਿਰ ਹੁਕਮ ਨੂੰ ਨਹੀਂ ਪਛਾਣਦਾ, ਓਨਾ ਚਿਰ ਨਾ ਹਿੰਦੂ ਹੈ ਨਾ ਮੁਸਲਮਾਨ ਹੈ, ਓਨਾ ਚਿਰ ਪਰਮਾਤਮਾ ਦਾ ਗਿਆਨ ਨਹੀਂ ਹੋਣਾ। ਜਦੋਂ ਪਰਮਾਤਮਾ ਦਾ ਗਿਆਨ, ਪਰਮਾਤਮਾ ਦੇ ਹੁਕਮ ਨੂੰ ਪਛਾਣੇਗਾ, ਉਦੋਂ ਹੀ ਪਤਾ ਲੱਗੇਗਾ ਵੀ ਅਸਲੀਅਤ ਕੀ ਹੈ।
ਦੋਹਰਾ ਸ੍ਰੀ ਪਰਮੇਸ਼ਰ ਏਕ ਹੈ,
ਮਹਾਰਾਜ ਕਹਿੰਦੇ ਹੇ ਬਾਦਸ਼ਾਹ, ਸ੍ਰੀ ਵਾਹਿਗੁਰੂ ਜੀ ਅਕਾਲ ਪੁਰਖ ਪਰਮੇਸ਼ਰ ਜੀ ਇੱਕੋ ਹੀ ਹਨ।
ਝਗਰਤ ਦੋਇ ਬਤਾਏ।
ਇਹ ਮੂਰਖ ਲੋਕ ਦੋ ਦੋ ਦੱਸ ਕੇ ਲੜੀ ਜਾਂਦੇ ਆ। ਇਹ ਪਰਮੇਸ਼ਰ ਨੂੰ ਕੋਈ ਹਿੰਦੂ ਜਿਹੜੇ ਨੇ ਰਾਮ ਰਾਮ ਕਹਿ ਕੇ ਤੇ ਮੁਸਲਮਾਨ ਅੱਲਾ ਅੱਲਾ ਕਹਿ ਕੇ ਲੜੀ ਜਾਂਦੇ ਆ। ਉਹ ਕਹਿੰਦੇ ਸਾਡਾ ਅੱਲਾ ਵੱਡਾ ਹੈ, ਉਹ ਕਹਿੰਦੇ ਸਾਡਾ ਰਾਮ ਵੱਡਾ ਹੈ। ਇੱਕੋ ਹੀ ਪਰਮੇਸ਼ਰ ਦੇ ਦੋ ਦੋ ਨਾਂ ਰੱਖੇ ਹੋਏ ਨੇ।
ਸੁਨੋ ਸ਼ਾਹੋ ਨਿਸ਼ਚੈ ਕਰੋ,
ਮਹਾਰਾਜ ਕਹਿੰਦੇ ਹੇ ਬਾਦਸ਼ਾਹ ਸੁਣੋ, ਨਿਸ਼ਚੈ ਕਰੋ ਇਹ ਗੱਲ, ਵਿਸ਼ਵਾਸ ਕਰੋ ਇਸ ਗੱਲ ਤੇ।
ਏਕੋ ਰਾਮ ਖੁਦਾਏ।
ਅਸਲ 'ਚ ਰਾਮ ਤੇ ਖੁਦਾ ਇੱਕੋ ਹੀ ਹੈ, ਇੱਕੋ ਹੀ ਪਰਮਾਤਮਾ ਵਾਹਿਗੁਰੂ ਨਿਰੰਕਾਰ ਜੋਤੀ ਸਰੂਪ ਹੈ। ਜਿਹੜੇ ਲੋਕ ਮੂਰਖ ਨੇ ਉਹ ਕਹਿੰਦੇ ਸਾਡਾ ਰਾਮ ਹੈ, ਦੂਜਾ ਕਹਿੰਦਾ ਸਾਡਾ ਅੱਲਾ ਹੈ। ਪਰਮਾਤਮਾ ਇੱਕੋ ਹੀ ਹੈ, ਉਹਦੇ ਨਾਂ ਹੀ ਵੱਖਰੇ ਵੱਖਰੇ ਨੇ, ਉਹਦੀ ਜੋਤ ਇੱਕੋ ਹੀ ਹੈ।
ਅਰਥ ਕਿਰਪਾਲ ਰਹੀਮ ਕੋ,
ਮਹਾਰਾਜ ਕਹਿੰਦੇ ਕਿਰਪਾਲੂ ਦਾ ਵੀ ਅਰਥ ਉਹੀ ਹੈ ਤੇ ਰਹੀਮ ਦਾ ਵੀ ਉਹੀ ਹੈ। ਜਦੋਂ ਉੱਦਾਂ ਹਿੰਦੂ ਕਹਿਣਗੇ ਕਿਰਪਾਲੂ ਹੈ, ਮੁਸਲਮਾਨ ਕਹਿਣਗੇ ਰਹੀਮ ਹੈ, ਜੇ ਉਹਦੇ ਅਰਥ ਕਰੋ ਤੇ ਇੱਕੋ ਹੀ ਨੇ। ਜਿਵੇਂ ਸਾਧ ਸੰਗਤ ਜੀ, ਇੱਕ ਫੈਕਟਰੀ ਦੇ ਵਿੱਚ ਕਈ ਬੋਲੀਆਂ ਬੋਲਣ ਵਾਲੇ ਬੰਦੇ ਕੰਮ ਕਰਦੇ ਸੀ। ਇੱਕ ਦਿਨ ਸੇਠ ਨੇ ਪਾਰਟੀ ਕੀਤੀ ਤੇ ਉਹ ਕਹਿਣ ਲੱਗਾ ਬਈ ਦੱਸੋ ਭਾਈ ਕੀ ਕੀ ਖਾਣਾ। ਉਹ ਬੋਲੀਆਂ ਵੱਖਰੀਆਂ ਵੱਖਰੀਆਂ ਬੋਲਦੇ ਸੀ। ਇੱਕ ਬੰਦਾ ਬੋਲਿਆ ਮੈਂ ਤੇ ਹਦਵਾਣਾ ਖਾਣਾ, ਹਦਵਾਣਾ। ਦੂਜਾ ਬੋਲਿਆ, ਕਹਿੰਦਾ ਨਹੀਂ ਨਹੀਂ ਹਦਵਾਣਾ ਨਹੀਂ ਖਾਣਾ, ਤਰਬੂਜ ਖਾਣਾ, ਤਰਬੂਜ। ਤੇ ਤੀਜਾ ਬੋਲਿਆ, ਕਹਿਣ ਲੱਗਾ ਵੀ ਮਤੀਰਾ ਖਾਣਾ। ਤੇ ਚੌਥਾ ਕਹਿੰਦਾ ਵੀ ਵਾਟਰਮੈਲਨ ਉਹ ਖਾਣਾ।
ਉਹ ਕਹਿੰਦੇ ਨਹੀਂ ਨਹੀਂ, ਆਪਸ 'ਚ ਲੜਨ ਲੱਗ ਪਏ ਸਾਰੇ। ਸੇਠ ਜਿਹੜਾ ਸੀ ਉਹ ਸਿਆਣਾ ਸੀ, ਸਾਰੀਆਂ ਬੋਲੀਆਂ ਜਾਣਦਾ ਸੀ। ਕਹਿਣ ਲੱਗਾ ਠਹਿਰੋ, ਲੜੋ ਨਾ, ਮੈਂ ਸਾਰਾ ਕੁਝ ਲੈ ਆਉਂਦਾ। ਉਹਨੇ ਲਿਆ ਕੇ ਵਿੱਚ ਹਦਵਾਣਾ ਰੱਖ ਦਿੱਤਾ। ਹੁਣ ਹਦਵਾਣਾ ਵੀ ਉਹਨੂੰ ਹੀ ਕਹਿੰਦੇ, ਤਰਬੂਜ ਵੀ ਉਹਨੂੰ ਹੀ ਕਹਿੰਦੇ, ਮਤੀਰਾ ਵੀ ਉਹਨੂੰ ਕਹਿੰਦੇ, ਵਾਟਰਮੈਲਨ ਵੀ ਉਹਨੂੰ ਹੀ ਕਹਿੰਦੇ ਅੰਗਰੇਜ਼ੀ ਵਾਲੇ, ਚੀਜ਼ ਇੱਕੋ ਹੀ ਹੈ। ਸਾਰੇ ਭੱਜ ਕੇ ਪੈ ਗਏ, ਸਾਰਿਆਂ ਨੂੰ ਮਿੱਠਾ ਲੱਗਾ, ਸਾਰਿਆਂ ਨੇ ਖਾ ਲਿਆ। ਪਰਮੇਸ਼ਰ ਇੱਕੋ ਹੀ ਹੈ। ਕੋਈ ਰਾਮ ਰਾਮ ਕਹੀ ਜਾਂਦਾ ਹੈ, ਕੋਈ ਉਹਨੂੰ ਰਹੀਮ ਕਹੀ ਜਾਂਦਾ, ਕੋਈ ਕਰੀਮ ਕਹੀ ਜਾਂਦਾ, ਕੋਈ ਉਹਨੂੰ ਕਿਰਪਾਲੂ ਕਹੀ ਜਾਂਦਾ, ਕੋਈ ਦਿਆਲੂ ਕਹੀ ਜਾਂਦਾ। ਇੱਕ ਪਰਮੇਸ਼ਰ ਦੇ ਬਹੁਤ ਸਾਰੇ ਨਾਮਾਂ ਤੇ ਬਿਨਾਂ ਮਤਲਬ ਦੇ ਅਗਿਆਨੀ ਲੋਕ ਝਗੜਾ ਕਰਦੇ ਹਨ।
ਏਕੋ ਜਾਣਿਓ ਜਾਏ।
ਪਰ ਜਿਨ੍ਹਾਂ ਨੂੰ ਗਿਆਨ ਹੋ ਗਿਆ ਉਹਨਾਂ ਨੇ ਜਾਣ ਲਿਆ ਇੱਕੋ ਹੀ ਹੈ, ਕੋਈ ਝਗੜਾ ਨਹੀਂ ਹੈ।
ਪੱਖ ਬਾਤ ਕਰ ਪਰਸਪਰ,
ਇਹ ਲੋਕ ਮੂਰਖ ਹਨ ਜਿਹੜੇ ਪਰਸਪਰ ਆਪਸ ਵਿੱਚ ਪੱਖਪਾਤ ਕਰਦੇ ਵੀ ਸਾਡੇ ਧੜੇ ਦਾ ਰੱਬ ਹੈ, ਇਹ ਤੁਹਾਡੇ ਧੜੇ ਦਾ ਰੱਬ ਹੈ। ਸਾਧ ਸੰਗਤ ਜੀ, ਜਦੋਂ ਮੀਡੀਆ ਵਾਲੇ ਗੱਲ ਕਹਿੰਦੇ ਨਾ ਸਿੱਖੋਂ ਕੇ ਗੁਰੂ, ਖਾਸ ਕਰਕੇ ਇੰਡੀਆ 'ਚ ਸਾਨੂੰ ਤਾਂ ਬੜਾ ਦੁੱਖ ਲੱਗਦਾ ਹੈ ਵੀ ਗੁਰੂ ਨਾਨਕ ਸਾਹਿਬ ਤਾਂ ਕੁੱਲ ਦੁਨੀਆ ਦੇ ਗੁਰੂ ਹੈ, ਇਹ ਸਾਨੂੰ ਫੇਰ ਵੱਖਰਾ ਕਰਨ ਵਾਸਤੇ ਇਦਾਂ ਦੀ ਗੱਲ। ਉੱਦਾਂ ਕਹਿੰਦੇ ਵੀ ਸਾਰੇ ਇੱਕੋ ਹੀ ਹੈ, ਪਰ ਜਦੋਂ ਗੁਰੂ ਸਾਹਿਬਾਂ ਦੀ ਗੱਲ ਆਉਂਦੀ ਕਹਿੰਦੇ ਸਿੱਖੋਂ ਕੇ ਗੁਰੂ। ਸਾਧ ਸੰਗਤ ਜੀ, ਮਹਾਂਪੁਰਸ਼ ਸਭ ਦੇ ਸਾਂਝੇ ਹੁੰਦੇ ਆ, ਸਾਡੀ ਸੋਚ ਫਿਰ ਨੀਵੀਂ ਹੋ ਜਾਂਦੀ ਹੈ। ਮਹਾਰਾਜ ਕਹਿੰਦੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਇੱਕੋ ਹੀ ਹੈ। ਹਿੰਦੂ ਰਾਮ ਰਾਮ ਕਹਿੰਦੇ ਨੇ, ਮੁਸਲਮਾਨ ਖੁਦਾ ਖੁਦਾ ਕਹਿੰਦੇ ਨੇ, ਪਰ ਹੈ ਇੱਕੋ ਹੀ। ਹਾਂਜੀ,
ਝੂਠੇ ਦੋਏ ਬਨਾਏ।
ਇਹ ਝੂਠਿਆਂ ਨੇ ਦੋ ਬਣਾ ਦਿੱਤੇ, ਹਿੰਦੂਆਂ ਦਾ ਰੱਬ ਹੋਰ, ਮੁਸਲਮਾਨਾਂ ਦਾ ਰੱਬ ਹੋਰ। ਏਦਾਂ ਮੂਰਖਾਂ ਨੂੰ, ਅਗਿਆਨੀਆਂ ਨੂੰ, ਝੂਠਿਆਂ ਨੂੰ ਦੋ ਨਜ਼ਰ ਦੇ ਨਜ਼ਰ ਆਉਂਦੇ ਹਨ।
ਹਮਰੋ ਮਤ ਹੈ ਅਪਰ ਬਿਦ,
ਹੇ ਬਾਦਸ਼ਾਹ ਜਹਾਂਗੀਰ, ਸਾਡੀ ਮੱਤ ਜਿਹੜੀ ਹੈ ਗੁਰੂ ਨਾਨਕ ਸਾਹਿਬ ਦੀ ਹੋਰ ਹੈ। ਸਤਿਗੁਰੂ ਨਾਨਕ ਦੇਵ ਜੀ ਨੇ ਸਾਰਿਆਂ ਤੋਂ ਵੱਖਰੀ ਗੱਲ ਤੇ ਸਾਰਿਆਂ ਦੀ ਸਾਂਝੀ ਗੱਲ ਕੀਤੀ। ਹਾਂਜੀ,
ਮਿਲਿਓ ਦੋਨਹੂ ਸਾਥ।
ਸਾਡਾ ਮਤ ਦੋਵਾਂ ਨਾਲ ਮਿਲਿਆ ਹੋਇਆ, ਭਾਵ ਹਿੰਦੂਆਂ ਨਾਲ ਵੀ ਸਾਡਾ ਮਤ ਮਿਲਿਆ ਹੋਇਆ, ਮੁਸਲਮਾਨਾਂ ਨਾਲ ਵੀ ਸਾਡਾ ਮਤ ਮਿਲਿਆ ਹੋਇਆ। ਸਾਰਿਆਂ ਨੂੰ ਅਸੀਂ ਪਿਆਰ ਕਰਦੇ ਹਾਂ। ਹਿੰਦੂ ਵੀ ਸਾਡੇ ਕੋਲ ਆਉਂਦੇ ਬਾਣੀ ਪੜ੍ਹਦੇ, ਮੁਸਲਮਾਨ ਵੀ ਆਉਂਦੇ ਬਾਣੀ ਪੜ੍ਹਦੇ। ਗੁਰੂ ਨਾਨਕ ਦੇ ਲੰਗਰ 'ਚ ਮੁਸਲਮਾਨ ਆ ਕੇ ਰੋਟੀ ਖਾ ਸਕਦਾ, ਗੁਰੂ ਨਾਨਕ ਦੇ ਲੰਗਰ 'ਚ ਹਿੰਦੂ ਵੀ ਬਹਿ ਕੇ ਰੋਟੀ ਖਾ ਸਕਦਾ। ਗੁਰੂ ਨਾਨਕ ਦੇ ਲੰਗਰ 'ਚ ਕਿਸੇ ਵੀ ਜਾਤੀ ਦਾ ਕੋਈ ਵੀ ਇਨਸਾਨ ਪ੍ਰਸ਼ਾਦਾ ਛਕ ਸਕਦਾ। ਹਾਂਜੀ,
ਅਰ ਦੋਨੋਂ ਤੇ ਪ੍ਰਿਥਕ ਭੀ,
ਦੋਵਾਂ ਤੋਂ ਵੱਖਰੇ ਵੀ ਹਾਂ, ਦੋਵਾਂ ਦੇ ਵਿੱਚ ਹਾਂ, ਦੋਵਾਂ ਨਾਲ ਸਾਡੀ ਸਾਂਝ ਹੈ, ਪਰ ਦੋਵਾਂ ਤੋਂ ਅਸੀਂ ਨਿਆਰੇ ਹਾਂ, ਹਿੰਦੂ ਤੁਰਕਾਂ ਤੋਂ ਨਿਆਰੇ ਹਾਂ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ, ਪੰਡਤ ਮੁੱਲਾ ਛਾਡੇ ਦੋ। ਅਸੀਂ ਦੋਵਾਂ ਨੂੰ ਛੱਡ ਕੇ ਪਰਮੇਸ਼ਰ ਨੂੰ ਚੇਤੇ ਕੀਤਾ ਹੈ।
ਨਹੀਂ ਬਾਦ ਕੀ ਗਾਥ।
ਸਾਡੇ 'ਚ ਕੋਈ ਝਗੜਾ ਨਹੀਂ ਹੈ, ਸਾਡੇ ਮਤ ਵਿੱਚ ਵਿਵਾਦ ਨਹੀਂ ਹੈ, ਕੋਈ ਝਗੜਾ ਨਹੀਂ। ਜਿਹੜਾ ਕੋਈ ਰਾਮ ਰਾਮ ਕਹਿੰਦਾ ਉਹ ਵੀ ਸਾਡੇ ਘਰ ਬਹਿ ਸਕਦਾ, ਜਿਹੜਾ ਖੁਦਾ ਖੁਦਾ ਕਹਿੰਦਾ ਉਹ ਵੀ ਸਾਡੇ ਘਰ 'ਚ ਆ ਕੇ ਬਹਿ ਸਕਦਾ। ਸਾਡੀ ਦੋਵਾਂ ਨਾਲ ਸਾਂਝ ਹੈ, ਹਰ ਇਨਸਾਨ ਨਾਲ ਸਾਡੀ ਸਾਂਝ ਹੈ। ਹਾਂਜੀ,
ਹੁਕਮ ਜਾਨ ਸਾਹਿਬ ਪ੍ਰਭੂ,
ਜਿਹਨੇ ਉਸ ਵਾਹਿਗੁਰੂ ਪਰਮੇਸ਼ਰ ਦੇ ਸਾਹਿਬ ਦੇ ਹੁਕਮ ਨੂੰ ਜਾਣ ਲਿਆ, ਉਹਦੀ ਰਜ਼ਾ 'ਚ ਰਾਜੀ ਹੋ ਗਿਆ।
ਦੁਖ ਸੁਖ ਜਿਮ ਬਨ ਆਏ।
ਜੋ ਵੀ ਦੁੱਖ ਸੁੱਖ ਬਣਦਾ ਉਹਦੇ ਭਾਣੇ 'ਚ, ਉਹਦੇ ਭਾਣੇ ਤੋਂ ਬਿਨਾਂ ਕੁਛ ਹੁੰਦਾ ਨਹੀਂ। ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਵਿੱਚ ਗਰਮੀ ਸਰਦੀ ਧੁੱਪ ਛਾਂ ਚੰਗਾ ਮਾੜਾ ਚੱਲਦਾ ਰਹਿੰਦਾ। ਜਦੋਂ ਚੰਗਾ ਹੁੰਦਾ ਅਸੀਂ ਖੁਸ਼ ਹੁੰਦੇ ਹਾਂ, ਮਾੜਾ ਹੁੰਦਾ ਅਸੀਂ ਦੁਖੀ ਹੁੰਦੇ ਹਾਂ। ਪਰ ਜੇ ਵਿਚਾਰ ਕੇ ਦੇਖੀਏ, ਚੰਗਾ ਵੀ ਹੁਕਮ 'ਚ ਹੁੰਦਾ, ਮਾੜਾ ਵੀ ਹੁਕਮ 'ਚ ਹੁੰਦਾ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁੱਖ ਸੁੱਖ ਪਾਈਐ।
ਹਾਂ, ਇੱਕ ਨਾ ਹੁਕਮੀ ਬਖਸ਼ੀਸ਼, ਇੱਕ ਹੁਕਮੀ ਸਦਾ ਭਵਾਈ ਹੈ। ਸਾਰਾ ਹੁਕਮ ਦੇ ਵਿੱਚ ਜਿਹੜੇ ਹੁਕਮ ਨੂੰ ਮੰਨ ਲਿਆ, ਮਹਾਰਾਜ ਕਹਿੰਦੇ ਉਹਨੂੰ ਗਿਆਨ ਹੋ ਜਾਂਦਾ ਹੈ।
ਹਰਖਤ ਰਹਿ ਸਦੀਵ ਹੀ,
ਉਹ ਆਪਣੇ ਹਿਰਦੇ ਵਿੱਚ ਸਦਾ ਹੀ ਖੁਸ਼ ਰਹਿੰਦਾ ਹੈ।
ਦੋਸ਼ ਨਹੀਂ ਅਰਪਾਏ।
ਉਹ ਕਦੀ ਵਾਹਿਗੁਰੂ ਦੇ ਭਾਣੇ ਦੋਸ਼ ਨਹੀਂ ਕੱਢਦਾ। ਇਹ ਨਹੀਂ ਕਹਿੰਦਾ ਪਰਮਾਤਮਾ ਨੇ ਮਾੜਾ ਕੀਤਾ, ਇਹ ਕੀ ਹੋ ਗਿਆ, ਇਦਾਂ ਨਹੀਂ ਹੋਣਾ ਚਾਹੀਦਾ। ਉਹ ਕਹਿੰਦਾ ਜੋ ਵਾਹਿਗੁਰੂ ਨੇ ਕੀਤਾ ਚੰਗਾ ਹੀ ਕੀਤਾ, ਭਲਾ ਹੀ ਕੀਤਾ ਹੈ।
ਸਤਿਨਾਮ ਕੋ ਸਿਮਰਨੋ,
ਮਹਾਰਾਜ ਕਹਿੰਦੇ ਬਾਦਸ਼ਾਹ, ਗੁਰੂ ਨਾਨਕ ਦੇਵ ਦੇ ਮੱਤ ਵਿੱਚ ਸਤਿਨਾਮ ਸ੍ਰੀ ਵਾਹਿਗੁਰੂ ਦਾ ਸਿਮਰਨ, ਨਾਮ ਜਪਣਾ। ਇੱਥੇ ਬਹੁਤੇ ਕਰਮਕਾਂਡ ਨਹੀਂ, ਇੱਥੇ ਫੋਕਟੀ ਫੋਕਟ ਗੱਲਾਂ ਨਹੀਂ। ਇਹ ਕਰੋ, ਉਹ ਕਰੋ, ਵੀਰਵਾਰ ਨੂੰ ਆਹ ਕਰ ਲਓ, ਮੰਗਲਵਾਰ ਨੂੰ ਆਹ ਕਰ ਲਓ, ਸ਼ਨੀਵਾਰ ਨੂੰ ਇੰਝ ਕਰ ਲਓ, ਇੱਦਾਂ ਨਹੀਂ ਕੁਝ ਦੱਸਿਆ ਜਾਂਦਾ। ਬਸ ਇੱਕੋ ਹੀ ਕੰਮ ਹੈ ਵੀ ਹਰ ਦਿਨ ਹਰ ਸਿਮਰਨ ਮੇਰੇ ਭਾਈ, ਕੋਟ ਜਨਮ ਕੀ ਮਲ ਲੈ ਜਾਏ। ਸਤਨਾਮ ਕੋ ਸਿਮਰਨ, ਵਾਹਿਗੁਰੂ ਵਾਹਿਗੁਰੂ ਦਾ ਜੋ ਸਿਮਰਨ ਕਰਨਾ ਹੈ,
ਤਿਆਗਨ ਤਨ ਅਭਿਆਸ।
ਸਤਨਾਮ ਦੇ ਸਿਮਰਨ ਦਾ ਅਭਿਆਸ ਕਰਨਾ ਹੈ, ਪ੍ਰੈਕਟਿਸ ਕਰਨੀ ਹੈ। ਵਾਹਿਗੁਰੂ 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 ਵਾਹਿਗੁਰੂ, ਇਹ ਪ੍ਰੈਕਟਿਸ। ਦੂਜੀ ਪ੍ਰੈਕਟਿਸ ਕਿਹੜੀ ਹੈ? ਦੂਜੀ ਪ੍ਰੈਕਟਿਸ ਇਹ ਹੈ ਵੀ ਮੈਂ ਸਰੀਰ ਨਹੀਂ ਹਾਂ, ਮੈਂ ਇਹ ਜੋ ਦਿਸਦਾ ਹੋਇਆ ਸਰੀਰ ਹੈ, ਮੈਂ ਇਸ ਤੋਂ ਵੱਖਰਾ ਹਾਂ, ਮੈਂ ਆਤਮਾ ਹਾਂ, ਮੈਂ ਸਰੀਰ ਨਹੀਂ। ਇਹ ਅਭਿਆਸ ਕਰਨਾ ਹੈ।
ਤੀਨ ਹੋਤੇ ਪ੍ਰਭ ਕੋ ਮਿਲਹਿ,
ਮਹਾਰਾਜ ਕਹਿੰਦੇ ਇਹ ਗੱਲਾਂ ਕਰਨ, ਤਿੰਨੇ ਗੱਲਾਂ ਕਰ ਲਵੇ, ਇੱਕ ਪਰਮਾਤਮਾ ਦਾ ਭਾਣਾ ਮੰਨ ਲਏ, ਇੱਕ ਨਾਮ ਜਪ ਲਵੇ, ਇੱਕ ਆਪਣੇ ਆਪ ਨੂੰ ਸਰੀਰ ਨਾ ਸਮਝੇ, ਆਤਮਾ ਰੂਪ ਜਾਣੇ, ਤੇ ਉਹਨੂੰ ਤਿੰਨਾਂ ਗੱਲਾਂ ਨਾਲ ਪਰਮਾਤਮਾ ਮਿਲ ਜਾਂਦਾ। ਹਉਮੈ ਤਜਨ ਨਾਮ ਲਿਵ ਲਾਵਣ, ਭਾਣਾ ਮੰਨਣ ਪੰਥੇ ਪਾਵਣ। ਇਹ ਗੁਰੂ ਨਾਨਕ ਸਾਹਿਬ ਨੇ ਬੜਾ ਹੀ ਸੌਖਾ ਰਾਹ ਦੱਸਿਆ ਹੋਇਆ। ਮੈਂ ਸਰੀਰ ਨਹੀਂ ਹਾਂ, ਮੈਂ ਬੰਦਾ ਨਹੀਂ ਹਾਂ, ਮੈਂ ਮੈਂ ਜੋਤ ਹਾਂ, ਜੋ ਮੈਂ ਦਿਸਦਾ ਹਾਂ ਮੈਂ ਉਹ ਨਹੀਂ ਹਾਂ। ਪਹਿਲੀ ਗੱਲ ਹੈ ਹਉਮੈ ਤਜਨ, ਇਹਨੂੰ ਛੱਡਣਾ ਬੜਾ ਔਖਾ ਹੈ। ਆਪਾਂ ਕਹਿੰਦੇ ਮੈਂ ਫਲਾਣਾ ਸਿੰਘ ਹਾਂ, ਮੈਂ ਫਲਾਣੀ ਮੇਰੀ ਜਾਤੀ ਹੈ, ਇੰਨਾ ਮੈਂ ਅਮੀਰ ਹਾਂ, ਇੰਨਾ ਮੈਂ ਸੋਹਣਾ ਹਾਂ, ਇੰਨਾ ਮੈਂ ਮੋਟਾ ਹਾਂ, ਇੰਨਾ ਮੈਂ ਪਤਲਾ, ਇੰਨਾ ਮੈਂ ਸਿਆਣਾ, ਇੰਨਾ ਮੈਂ ਪੜ੍ਹਿਆ ਲਿਖਿਆ, ਇਹ ਹਉਮੈ। ਤੇ ਦੂਜੀ ਗੱਲ ਵੀ ਮੈਂ ਪਰਮੇਸ਼ਰ ਦਾ ਨਾਮ ਜਪਣਾ, ਉਹ ਤੂੰ ਤੂੰ ਕਰਨਾ, ਮੈਂ ਛੱਡ ਕੇ ਤੂੰ ਤੂੰ ਕਰਨਾ। ਤੇ ਤੀਜਾ ਕੰਮ ਹੈ ਜਿਹਨੂੰ ਉਹਦਾ ਭਾਣਾ ਮੰਨਣਾ ਪਰਮੇਸ਼ਰ ਦਾ। ਇਹ ਗੱਲ ਕਰ ਲਏ ਤੇ ਮੁਕਤੀ ਸੌਖੀ ਹੋ ਜਾਂਦੀ ਹੈ। ਹਾਂਜੀ,
ਹੋਏ ਬ੍ਰਹਮ ਗਿਆਨ ਪ੍ਰਕਾਸ਼।
ਮਹਾਰਾਜ ਕਹਿੰਦੇ ਜੇ ਤਿੰਨੇ ਗੱਲਾਂ ਕਰ ਲਵੇ ਬ੍ਰਹਮ ਗਿਆਨੀ ਬਣ ਜਾਂਦਾ ਹੈ, ਉਹਨੂੰ ਬ੍ਰਹਮ ਦਾ ਪ੍ਰਕਾਸ਼ ਹੋ ਜਾਂਦਾ, ਪਰਮੇਸ਼ਰ ਵਿੱਚ ਲੀਨ ਹੋ ਜਾਂਦਾ ਹੈ।
ਹਿੰਦੂ ਹੋਏ ਕੈ ਤੁਰਕ ਹੋਏ,
ਭਾਵੇਂ ਹਿੰਦੂ ਹੋਵੇ ਜਾਂ ਮੁਸਲਮਾਨ ਹੋਵੇ,
ਤੀਨਹੁ ਜਿਨਹੁ ਕਮਾਏ।
ਜਿਨ੍ਹਾਂ ਨੇ ਤਿੰਨਾਂ ਦੀ ਕਮਾਈ ਕਰ ਲਈ ਹੈ
ਪਾਰ ਪਰੇ ਭਵ ਸਿੰਧ ਤੇ,
ਉਹ ਭਵ ਸਾਗਰ ਤੋਂ ਪਾਰ ਹੋ ਗਏ ਹਨ।
ਜਨਮ ਕਲੇਸ਼ ਮਿਟਾਏ।
ਉਹਨਾਂ ਦੇ ਜਨਮ ਮਰਨ ਦੇ ਕਲੇਸ਼ ਮਿਟ ਗਏ, ਜਨਮ ਮਰਨ ਕੱਟੇ ਗਏ ਹਨ।
ਤੀਨਹੁ ਕੋ ਵਿਸਤਾਰ ਕਰ,
ਮਹਾਰਾਜ ਨੇ ਤਿੰਨਾਂ ਦਾ ਵਿਸਤਾਰ ਕਰਕੇ ਸਮਝਾਇਆ, ਭਾਣਾ ਮੰਨਣ ਦਾ, ਹਉਮੈ ਤਜਣ ਦਾ ਤੇ ਨਾਮ ਜਪਣ ਦਾ। ਹਾਂਜੀ, ਇਹ ਬਾਦਸ਼ਾਹ ਜਿਨ੍ਹਾਂ ਦੀ ਵਿਆਖਿਆ ਕਰੀਏ, ਤੈਨੂੰ ਦਸੀਏ,
ਕਹੈ ਜੇ ਅਰਥ ਵਿਸਾਲ। ਅਧਿਕ ਹੋਏ ਕਹੈ ਤਕ ਸੁਨੋ,
ਤੂੰ ਕਿੱਥੋਂ ਤੱਕ ਸੁਣੇਗਾ? ਬੜੀ ਵਿਸਤਾਰ ਦੀ ਗੱਲ ਹੈ ਜੀ, ਬੜੀ ਬਰੀਕੀ ਹੈ ਇਸ ਗੱਲ ਵਿੱਚ, ਬੜਾ ਆਨੰਦ ਹੈ ਇਹਦੇ ਵਿੱਚ। ਹਉਮੈ ਤਜਣ ਵਿੱਚ ਵੀ, ਨਾਮ ਲਿਵ ਲਾਉਣ ਵਿੱਚ ਵੀ ਤੇ ਭਾਣਾ ਮੰਨਣ ਵਿੱਚ ਵੀ ਬੜੀ ਲੰਮੀ ਚੌੜੀ ਵਿਆਖਿਆ ਹੈ। ਹਾਂਜੀ, ਕਿੱਥੋਂ ਤੱਕ ਸੁਣੋਗੇ ਤੁਸੀਂ?
ਛੂਟ ਹੈ ਬੰਧਨ ਜਾਲ।
ਤੁਹਾਡੇ ਬੰਧਨ ਕੱਟੇ ਜਾਣਗੇ ਬਾਦਸ਼ਾਹ, ਜੇ ਤੁਸੀਂ ਇਹ ਸੁਣ ਲਓ, ਸਮਝ ਲਓ। ਤਿੰਨੇ ਹੀ ਗੱਲਾਂ ਸੌਖੀਆਂ ਜੀਆਂ ਨੇ, ਗੁਰੂ ਬਾਬਾ ਜੀ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ੍ਰਿਸ਼ਟੀ ਦੇ ਲੋਕਾਂ ਨੂੰ ਦਸੀਆਂ ਨੇ। ਹਾਂਜੀ,
ਸੁਮਤਵੰਤ ਥੋਰੇ ਕਹੇ,
ਕਹਿੰਦੇ ਜਿਹੜੇ ਸਿਆਣੇ ਬੰਦੇ ਹੁੰਦੇ ਆ, ਥੋੜੇ ਕਹੇ ਨੂੰ ਬਹੁਤਾ ਸਮਝ ਲੈਂਦੇ, ਥੋੜੇ ਕਹੇ ਨੂੰ ਹੀ ਬਹੁਤਾ ਸਮਝ ਲੈਂਦੇ, ਇਸ਼ਾਰੇ ਨਾਲ ਹੀ ਸਮਝ ਜਾਂਦੇ ਆ। ਹਾਂਜੀ,
ਸਮਝਹਿ ਬਾਤ ਵਿਸਾਲ।
ਜਿਹੜੇ ਸਿਆਣੇ ਬੰਦੇ ਹੁੰਦੇ ਨੇ ਥੋੜ੍ਹੇ ਕਹਿਣ ਨਾਲ ਹੀ ਬਹੁਤਾ ਸਮਝ ਲੈਂਦੇ, ਸਾਰੀ ਗੱਲ ਸਮਝ ਜਾਂਦੇ ਹਨ। ਹਾਂਜੀ, ਜਿਨ੍ਹਾਂ ਨੂੰ ਪਰਮੇਸ਼ਰ ਦੀ ਲਿਵ ਲੱਗੀ, ਖੁਦਾ ਨੂੰ ਮਿਲਣਾ ਚਾਹੁੰਦੇ, ਜਿਨ੍ਹਾਂ ਦੇ ਅੰਦਰ ਜਗਿਆਸਾ ਹੁੰਦੀ ਵਾਹਿਗੁਰੂ ਦੀ,
ਜਿਨ ਕੋ ਲਗੀ ਖੁਦਾਏ ਲਿਵ, ਸੇਈ ਅਕਲ ਕਮਾਲ।
ਉਹੀ ਸਿਆਣੇ ਹਨ, ਅਕਲ ਦੇ ਕਮਾਲ ਕੋਟ ਹਨ ਉਹ।
ਇਮ ਸਤਿਗੁਰ ਕੇ ਕਹਿਤ ਬਚ,
ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਦੇ ਕਹਿੰਦਿਆਂ
ਰਵ ਪਸ਼ਚਮ ਅਸਤਾਏ।
ਸੂਰਜ ਛਿਪਣ ਦਾ ਟਾਈਮ ਹੋ ਗਿਆ। ਗੁਰੂ ਅਰਜਨ ਦੇਵ ਜੀ ਤੇ ਜਹਾਂਗੀਰ ਦੀ ਗੱਲਬਾਤ ਚੱਲ ਰਹੀ ਸੀ। ਪੱਚੀ ਮਈ ਸੋਲਾਂ ਸੌ ਛੇ ਦੀ ਸ਼ਾਮ ਦਾ ਟਾਈਮ ਸੀ। ਇਹ ਗੱਲ ਜਦੋਂ ਸ਼ੁਰੂ ਹੋਈ ਸੀ ਸ਼ਾਮ ਦੇ ਚਾਰ ਪੰਜ ਵਜੇ ਸਨ, ਪਰ ਗੱਲਾਂ ਕਰਦਿਆਂ ਕਰਦਿਆਂ ਹਨੇਰਾ ਪੈ ਗਿਆ, ਸਾਢੇ ਸੱਤ ਵਜੇ ਦਾ ਟਾਈਮ ਹੋ ਗਿਆ। ਹਾਂਜੀ,
ਸੰਧਿਆ ਲਖ ਕਰ ਸ਼ਾਹੁ ਤਬ,
ਬਾਦਸ਼ਾਹ ਨੇ ਸੋਚਿਆ ਵੀ ਹੁਣ ਸ਼ਾਮ ਦਾ ਟਾਈਮ ਹੋ ਚੱਲਿਆ, ਹਨੇਰਾ ਪੈਣ ਲੱਗਿਆ, ਸੰਧਿਆ ਹੋ ਗਈ ਹੈ।
ਕਰੇ ਵਿਸਰਜਨ ਗਾਏ।
ਗੁਰੂ ਜੀ ਨੂੰ ਆਖਿਆ ਕਿ ਤੁਸੀਂ ਹੁਣ ਜਾਓ। ਵਿਦਾ ਕੀਤਾ ਗੁਰੂ ਸਾਹਿਬ ਜੀ ਨੂੰ ਸਨਮਾਨ ਦੇ ਨਾਲ।
ਉਠੇ ਗੁਰੂ ਨਿਕਸੇ ਬਹਿਰ,
ਗੁਰੂ ਸਾਹਿਬ ਬਾਹਰ ਨਿਕਲੇ ਬਾਦਸ਼ਾਹ ਦੀ ਕਚਹਿਰੀ ਚੋਂ। ਜਦੋਂ
ਚੰਦੂ ਅਵਸਰ ਪਾਏ।
ਚੰਦੂ ਪਾਪੀ ਤਿਆਰੀ ਕਰੀ ਬੈਠਾ ਸੀ, ਮੌਕਾ ਪਾ ਕੇ
ਮੈਂ ਲੈ ਜਾਵੋ ਨਿਜ ਸਦਨ,
ਬਾਦਸ਼ਾਹ ਦੇ ਕੋਲ ਗਿਆ, ਕਹਿਣ ਲੱਗਾ ਮੈਂ ਇਹਨਾਂ ਨੂੰ ਆਪਣੇ ਘਰ ਲੈ ਜਾਵਾਂ, ਇਹਨਾਂ ਦੇ ਘਰ ਆ ਕੇ ਮੈਂ ਸੇਵਾ ਕਰਾਂਗਾ,
ਰਾਖੋ ਸੇਵ ਕਰਾਏ। ਸਮਝਾਵੋ ਸਭ ਬਾਰਤਾ,
ਹਰ ਤਰ੍ਹਾਂ ਨਾਲ ਸਮਝਾਵਾਂਗਾ, ਤੁਹਾਡੇ ਵੱਲੋਂ ਵੀ ਸਮਝਾਵਾਂਗਾ ਬਾਦਸ਼ਾਹ ਸਲਾਮਤ ਇਹਨਾਂ ਨੂੰ।
ਤੁਮਰੀ ਦਿਸ ਤੇ ਹੋਏ।
ਹਾਂਜੀ,
ਲਿਓ ਦੋਏ ਲਾਖ ਸੁਖੇਨ ਹੀ,
ਤੇ ਬੜੇ ਆਰਾਮ ਨਾਲ ਦੋ ਲੱਖ ਜਿਹੜਾ ਜਿਹਨਾਂ ਨੂੰ ਜੁਰਮਾਨਾ ਕੀਤਾ ਉਹ ਲੈ ਲਵਾਂਗਾ ਇਹਨਾਂ ਤੋਂ।
ਰਖੈ ਨ ਤਸਕਰ ਕੋਈ।
ਅੱਗੇ ਨੂੰ ਫਿਰ ਚੋਰ ਡਾਕੂ ਆਪਣੇ ਕੋਲ ਨਹੀਂ ਰੱਖਣਗੇ।
ਬਿਨਾ ਦੰਡ ਤੇ ਹਟ ਹੈ ਨਹਿ,
ਜੇ ਇਹਨਾਂ ਨੂੰ ਸਜ਼ਾ ਨਾ ਦਿੱਤੀ, ਡੰਡ ਨਾ ਦਿੱਤਾ, ਜੁਰਮਾਨਾ ਨਾ ਲਾਇਆ ਤੇ ਹਟਣਗੇ ਨਹੀਂ, ਅੱਗੇ ਨੂੰ ਹੋਰ ਚੋਰਾਂ ਡਾਕੂਆਂ ਤੇ ਬਾਗੀਆਂ ਨੂੰ ਪਨਾਹ ਦਿਆ ਕਰਨਗੇ।
ਦੇਸ਼ ਨਾ ਹੋਏ ਆਰਾਮ।
ਫਿਰ ਪੰਜਾ- ਮਾਝੇ ਦੇਸ਼ ਵਿੱਚ, ਪੰਜਾਬ ਦੇਸ਼ 'ਚ ਗੜਬੜੀ ਫੈਲੇਗੀ, ਆਰਾਮ ਨਹੀਂ ਹੋਵੇਗਾ, ਸ਼ਾਂਤੀ ਨਹੀਂ ਹੋਵੇਗੀ।
ਕਰੋ ਨਿਆਵ ਈਮਾਨ ਤੁਮ,
ਹੇ ਬਾਦਸ਼ਾਹ, ਤੁਸੀਂ ਇਨਸਾਫ ਪਸੰਦ ਬਾਦਸ਼ਾਹ ਹੋ, ਤੁਸੀਂ ਸਾਰਿਆਂ ਦਾ ਇਨਸਾਫ ਕਰਦੇ ਹੋ।
ਸੁਜਸ ਜਗਤ ਅਭਿਰਾਮ।
ਤੁਹਾਡਾ ਜਸ ਫੈਲਦਾ ਹੈ ਕਿ ਤੁਸੀਂ ਬੜੇ ਨੇਕ ਚਾਲ ਚੱਲਣ ਵਾਲੇ ਧਰਮੀ ਬਾਦਸ਼ਾਹ ਹੋ।
ਸ਼ਹਿਜ਼ਾਦਾ ਰਾਖਿਓ ਨਿਕਟ,
ਇਹਨਾਂ ਨੇ ਬਾਗੀ ਨੂੰ, ਸ਼ਹਿਜ਼ਾਦੇ ਖੁਸਰੋ ਨੂੰ ਆਪਣੇ ਕੋਲ ਪਨਾਹ ਦਿੱਤੀ ਹੈ। ਆਪਣੇ ਕੋਲ ਰੱਖ ਕੇ ਖੁਸਰੋ ਦੀ ਮਦਦ ਕਰਕੇ ਸਰਕਾਰ ਦੇ ਖਿਲਾਫ ਬਗਾਵਤ ਦਾ ਝੰਡਾ ਚੁੱਕਿਆ ਹੈ।
ਪਾਏ ਤੇ ਦਾਰਕ ਸੋਏ।
ਇਹਨਾਂ ਨੂੰ ਥੋੜ੍ਹੀ ਜਿਹੀ ਉਨੀ ਕੁ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੀ ਇਹਨਾਂ ਨੇ ਬਾਦਸ਼ਾਹ ਦੇ ਬਾਗੀ ਨੂੰ ਸਜ਼ਾ ਦਿੱਤੀ ਹੈ, ਪਨਾਹ ਦਿੱਤੀ ਹੈ।
ਨਹਿ ਬਿਜਾਏ ਬਹੁਰੋ ਕਰਹ,
ਅੱਗੇ ਨੂੰ ਫਿਰ ਕੋਈ ਹੋਰ ਵੀ ਇਸ ਤਰ੍ਹਾਂ ਦੀ ਹਿੰਮਤ ਨਹੀਂ ਕਰੇਗਾ। ਜੇ ਇਹਨਾਂ ਨੂੰ ਸਜ਼ਾ ਮਿਲ ਗਈ ਸਾਰੇ ਡਰਨਗੇ, ਤੇ ਜੇ ਇਹਨਾਂ ਨੂੰ ਸਜ਼ਾ ਨਾ ਮਿਲੀ ਤੇ ਦੂਸਰੇ ਲੋਕ ਵੀ ਬਾਗੀਆਂ ਦੀ ਮਦਦ ਕਰਨਗੇ ਤੇ ਦੇਸ਼ ਵਿੱਚ ਗੜਬੜ ਹੋਵੇਗੀ, ਸਾਰਾ ਮੁਲਕ ਬਾਗੀ ਹੋ ਜਾਵੇਗਾ।
ਉਰ ਦੀਰਘ ਡਰ ਹੋਏ।
ਇਹਨਾਂ ਨੂੰ ਸਜ਼ਾ ਮਿਲ ਗਈ ਤੇ ਬਾਕੀ ਵੀ ਡਰ ਜਾਣਗੇ।
ਤੁਮਕੋ ਦੋਸ਼ ਨਾ ਹੋਏ ਕੁਛ,
ਤੁਹਾਨੂੰ ਕੋਈ ਸਜ਼ਾ ਨਹੀਂ, ਤੁਹਾਨੂੰ ਕੋਈ ਦੋਸ਼ ਦਾ ਇਲਜ਼ਾਮ ਨਹੀਂ ਆਵੇਗਾ, ਤੁਹਾਡੇ ਉੱਤੇ ਕੋਈ ਦੋਸ਼ ਨਹੀਂ ਲੱਗੇਗਾ ਬਾਦਸ਼ਾਹ ਸਲਾਮਤ।
ਮੈਂ ਲੇਵਾਂ ਦੋਏ ਲਾਖ,
ਮੈਂ ਦੋ ਲੱਖ ਰੁਪਈਆ ਇਹਨਾਂ ਕੋਲੋਂ ਜੁਰਮਾਨੇ ਦਾ ਵਸੂਲ ਕਰ ਲਵਾਂਗਾ।
ਕਰੋ ਖਜ਼ਾਨੇ ਦਾਖਲੀ।
ਉਹ ਦੋ ਲੱਖ ਰੁਪਈਆ ਲੈ ਕੇ ਮੈਂ ਤੁਹਾਡੇ ਸਰਕਾਰ ਦੇ ਖਜ਼ਾਨੇ 'ਚ ਦਾਖਲ ਕਰ ਦਿਆਂਗਾ।
ਤੀਨ ਚਾਰ ਦਿਨ ਰਾਖ,
ਚਾਰ ਦਿਨ ਤਿੰਨ ਦਿਨ ਮੈਨੂੰ ਲੱਗਣਗੇ ਆਪਣੇ ਘਰ 'ਚ ਰੱਖ ਕੇ ਤਿੰਨ ਚਾਰ ਦਿਨ ਵਿੱਚ ਮੈਂ ਪੈਸੇ ਦੀ ਵਸੂਲੀ ਕਰਕੇ ਤੇ ਖਜ਼ਾਨੇ ਜਮ੍ਹਾਂ ਕਰਾ ਦਿਆਂਗਾ ਦੋ ਲੱਖ ਰੁਪਈਆ ਜੁਰਮਾਨੇ ਦਾ।
ਅਬ ਨਾ ਬਨੈ ਕਸ਼ਮੀਰ ਕੋ।
ਹੁਣ ਬਾਦਸ਼ਾਹ ਸਲਾਮਤ, ਕਸ਼ਮੀਰ ਮੇਰਾ ਜਾਣਾ ਨਹੀਂ ਬਣਨਾ।
ਰਾਵਰ ਕਰਨ ਪਿਆਨ।
ਤੁਸੀਂ ਜੇ ਕਸ਼ਮੀਰ ਜਾਣਾ ਹੈ ਤੇ ਤੁਸੀਂ ਜਾਓ, ਪਰ ਮੈਨੂੰ ਰਹਿਣ ਦਿਓ ਦੋ ਚਾਰ ਦਿਨ।
ਮਰਜ਼ੀ ਉਰ ਦਿੱਲੀ ਹੋ ਚਲੋ।
ਜੇ ਤੁਹਾਡੀ ਮਰਜ਼ੀ ਦਿੱਲੀ ਜਾਣਾ ਦਿੱਲੀ ਚਲੇ ਜਾਓ, ਜੇ ਕਸ਼ਮੀਰ ਜਾਣਾ ਤਾਂ ਕਸ਼ਮੀਰ ਚਲੇ ਜਾਓ।
ਮਾਨ ਬਿਨੋਦ ਮਹਾਨ।
ਜਿੱਥੇ ਤੁਹਾਡਾ ਜੀ ਕਰੇ ਉੱਥੇ ਖੁਸ਼ੀ ਨਾਲ ਸਮਾਂ ਪਾਸ ਕਰੋ। ਬਾਦਸ਼ਾਹ ਸਲਾਮਤ, ਤੁਸੀਂ ਆਪਣੇ ਸਰੀਰ ਦੀ ਸੁੱਖ ਵੇਖੋ।
ਆਪ ਕਰੋ ਅਬ ਕੂਚ ਕੋ।
ਤੁਸੀਂ ਹੁਣ ਕੂਚ ਕਰ ਦਿਓ, ਜੇ ਕਸ਼ਮੀਰ ਵਿੱਚ ਗਰਮੀ ਬਿਤਾਣੀ ਹੈ ਤਾਂ ਕਸ਼ਮੀਰ ਚਲੇ ਜਾਓ, ਸ੍ਰੀਨਗਰ ਦੇ ਵਿੱਚ ਉੱਥੇ ਬਹੁਤ ਵਧੀਆ ਮੌਸਮ ਹੈ, ਠੰਡੇ ਬਾਗਾਂ ਦੀ ਸੈਰ ਕਰੋ, ਸ਼ਾਲੀਮਾਰ ਤੇ ਚਹਾਰ ਬਾਗ ਤੇ ਹੋਰ ਉੱਥੇ ਬਾਗ ਹਨ ਸਾਧ ਸੰਗਤ ਜੀ ਕਸ਼ਮੀਰ ਦੇ ਵਿੱਚ, ਜਿਹੜੇ ਇਹਨਾਂ ਬਾਦਸ਼ਾਹਾਂ ਨੇ ਬਣਵਾਏ ਹਨ ਮੁਗਲਾਂ ਨੇ। ਹੋਰ ਵੀ ਉੱਥੇ ਬਿਲਡਿੰਗਾਂ ਹਨ, ਠੰਡਾ ਇਲਾਕਾ ਹੈ। ਬਾਦਸ਼ਾਹ ਨੂੰ ਉੱਧਰ ਜਾਣ ਲਈ ਚੰਦੂ ਪ੍ਰੇਰ ਰਿਹਾ ਹੈ ਤੇ ਆਪ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨ ਦੀ ਸਾਜ਼ਿਸ਼ ਕਰ ਰਿਹਾ ਹੈ।
ਪਾਛੇ ਲੈ ਧਨ ਸੋਏ।
ਪਿੱਛੋਂ ਮੈਂ ਗੁਰੂ ਅਰਜਨ ਦੇਵ ਜੀ ਕੋਲੋਂ ਜੁਰਮਾਨੇ ਦੇ ਪੈਸੇ ਲੈ ਕੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾ ਦਿਆਂਗਾ।
ਕਰਹਿ ਸਿਫਾਰਸ਼ ਕਬਹੂ ਕੋ।
ਜੇ ਕੋਈ ਤੁਹਾਡੇ ਕੋਲ ਇੱਥੇ ਤੁਸੀਂ ਰਹੋਗੇ ਕੋਈ ਸਿਫਾਰਸ਼ ਕਰੇਗਾ, ਜੇ ਕੋਈ ਤੁਹਾਡੇ ਕੋਲ ਸਿਫਾਰਸ਼ ਕਰੇ ਤਾਂ ਸੁਣਿਆ ਜੇ ਨਾ। ਭਾਵ ਗੁਰੂ ਅਰਜਨ ਦੇਵ ਨੂੰ ਗ੍ਰਿਫਤਾਰ ਮੈਂ ਕਰ ਲਵਾਂਗਾ, ਪਰ ਗੁਰੂ ਅਰਜਨ ਦੇਵ ਨੂੰ ਛੁਡਾਉਣ ਵਾਸਤੇ ਜੇ ਕੋਈ ਆਵੇ ਤਾਂ ਤੁਸੀਂ ਜ਼ੋਰ ਨਾ ਪਾਇਓ, ਉਹਦੀ ਗੱਲ ਨਾ ਮੰਨਿਆ ਜੇ।
ਨਹਿ ਸੁਣੀਐ ਤਿਸ ਜੋਏ।
ਜਿਹੜਾ ਗੁਰੂ ਅਰਜਨ ਦੇਵ ਦੇ ਪੱਖ ਵਿੱਚ ਬੋਲੇ ਉਹਦੀ ਨਾ ਸੁਣਿਆ ਜੇ।
ਹਾਂ ਕਹਿ ਵਾਈ ਸ਼ਾਹ ਤੇ ਨਿਕਸਿਆ ਨਿਕਸਿਓ।
ਹਾਂ ਕਹਿਵਾਈ ਸ਼ਾਹ ਤੇ ਬਾਦਸ਼ਾਹ ਕੋਲੋਂ ਹਾਂ ਕਰਾ ਲਈ ਚੰਦੂ ਨੇ।
ਨਿਕਸਿਓ ਤਤਛਿਨ ਆਏ।
ਉਸੇ ਵੇਲੇ ਬਾਹਰ ਆ ਗਿਆ ਕਚਹਿਰੀ ਤੋਂ ਦੁਸ਼ਟ ਚੰਦੂ
ਕਰੇ ਸਿਪਾਹੀ ਸੰਗ ਗੁਰ।
ਤੇ ਮਹਾਰਾਜ ਦੇ ਆਲੇ ਦੁਆਲੇ ਪੰਜਾਂ ਸਿੱਖਾਂ ਤੇ ਪਾਲਕੀ ਨੂੰ ਘੇਰਾ ਪਾ ਲਿਆ ਪੁਲਿਸ ਵਾਲਿਆਂ ਨੇ, ਸਿਪਾਹੀਆਂ ਨੇ। ਸਿਪਾਹੀਆਂ ਨੇ ਗੁਰੂ ਅਰਜਨ ਦੇਵ ਜੀ ਦੀ ਪਾਲਕੀ ਦੇ ਆਲੇ ਦੁਆਲੇ ਘੇਰਾ ਘੱਤ ਲਿਆ ਤੇ ਗੁਰੂ ਸਾਹਿਬ ਜੀ ਦੀ ਪਾਲਕੀ ਆਪਣੇ ਘਰ ਵੱਲ ਲੈ ਤੁਰਿਆ, ਡੇਰੇ ਵੱਲ ਲੈ ਆਏ।
ਨਿਜ ਡੇਰੇ ਕਹੋ ਲਿਆਏ। ਪੰਚ ਸਿੱਖ ਡਿਉਢੀ ਬਿਖੈ।
ਪੰਜ ਸਿੱਖ ਸਨ, ਭਾਈ ਬਿਧੀ ਚੰਦ ਜੀ, ਭਾਈ ਜੇਠਾ ਜੀ, ਭਾਈ ਲੰਗਾਹ ਜੀ, ਭਾਈ ਪੈੜਾ ਜੀ ਤੇ ਭਾਈ ਪਿਰਾਣਾ ਜੀ। ਇਹਨਾਂ ਪੰਜਾਂ ਸਿੱਖਾਂ ਨੂੰ ਡਿਉਢੀ ਦੇ ਵਿੱਚ ਕੈਦ ਕਰ ਦਿੱਤਾ।
ਕਰਕੇ ਕੈਦ ਬਿਠਾਏ।
ਕੈਦ ਕਰਕੇ ਪੰਜੇ ਸਿੱਖ ਭਾਈ ਬਿਧੀ ਚੰਦ, ਜੇਠਾ, ਪੈਰਾਣਾ, ਪਿਰਾਣਾ, ਲੰਗਾਹ ਬਿਠਾ ਦਿੱਤੇ।
ਅੰਤਰ ਗੁਰੂ ਉਤਾਰ ਕੈ।
ਅੰਦਰ ਗੁਰੂ ਸਾਹਿਬ ਜੀ ਨੂੰ ਅੰਦਰ ਵਿਹੜੇ 'ਚ ਲਿਜਾ ਕੇ ਉਤਾਰਿਆ ਬਰਾਂਡੇ ਵਿੱਚ
ਕਹਿ ਕਹਾਰ ਨਿਕਸਾਏ।
ਤੇ ਕਹਾਰਾਂ ਨੂੰ ਕਿਹਾ ਵੀ ਤੁਸੀਂ ਬਾਹਰ ਚਲੇ ਜਾਓ। ਪਾਲਕੀ ਵਾਲੇ ਜਿਹੜੇ ਕਹਾਰ ਸਨ ਉਹ ਬਾਹਰ ਕੱਢ ਦਿੱਤੇ।
ਤਿਮਰ ਭਏ ਘਰ ਲੈ ਬਰਿਓ।
ਹਨੇਰਾ ਪੈ ਗਿਆ ਸੀ, ਰਾਤ ਦੇ ਅੱਠ ਕੁ ਵੱਜ ਗਏ ਸੀ, ਗਰਮੀ ਦਾ ਟਾਈਮ ਸੀਗਾ। ਜੇਠ ਸੁਦੀ ਚੌਥ ਨੂੰ ਮਹਾਰਾਜ ਸ਼ਹੀਦ ਹੋਏ ਨੇ, ਸਮਝੋ ਚਾਰ ਕੁ ਦਿਨ ਪਹਿਲਾਂ। ਇਹ ਬਹੁਤ ਜ਼ਿਆਦਾ ਗਰਮੀ ਸੀ, ਕਹਿਰ ਦੀ ਗਰਮੀ ਸੀ। ਗੁਰੂ ਸਾਹਿਬ ਜੀ ਨੂੰ ਘਰ ਵਿੱਚ ਲੈ ਵੜਿਆ,
ਡੇਰਾ ਦਿਓ ਕਰਾਏ।
ਡੇਰਾ ਕਰਾ ਦਿੱਤਾ ਉੱਥੇ। ਭਾਵ ਚੰਦੂ ਨੇ ਆਪਣੇ ਘਰ ਦੇ ਵਿੱਚ ਹੀ ਬਹੁਤ ਸਾਰੇ ਸਿਪਾਹੀ, ਸੌ ਦੋ ਸੌ ਸਿਪਾਹੀ ਪਹਿਰੇ ਤੇ ਲਾਏ ਹੋਏ, ਉੱਪਰ ਵੀ ਕੋਠਿਆਂ ਤੇ ਖੜੇ ਕਰ ਦਿੱਤੇ, ਬੰਦੂਕਾਂ ਫੜੀਆਂ ਹੋਈਆਂ, ਬਰਛੇ ਫੜੇ ਹੋਏ ਪਹਿਰਾ ਦੇ ਰਹੇ ਨੇ।
ਬ੍ਰਿੰਦ ਸਿਪਾਹੀ ਦ੍ਰਿੜ ਕਰੇ। ਸਾਵਧਾਨ ਹਰਖਾਏ।
ਗੁਰੂ ਸਾਹਿਬ ਜੀ ਨੂੰ ਗ੍ਰਿਫਤਾਰ ਕਰਕੇ ਚੰਦੂ ਬੜਾ ਖੁਸ਼ ਹੋਇਆ ਹੈ
ਨਿਸ ਬਾਸਰ ਠਾਂਡੇ ਰਹੋ।
ਤੇ ਸਿਪਾਹੀਆਂ ਨੂੰ ਕਹਿੰਦਾ ਦਿਨ ਰਾਤ ਖੜੇ ਰਿਹਾ ਜੇ, ਇਹਨਾਂ ਨੂੰ ਗੁਰੂ ਅਰਜਨ ਦੇਵ ਜੀ ਨੂੰ ਆਪਣੀ ਨਿਗਾਹ ਤੋਂ ਓਹਲੇ ਨਾ ਹੋਣ ਦਿਆ ਜੇ।
ਗਹੇ ਹਾਥ ਅਸ ਢਾਲ।
ਸਿਪਾਹੀਆਂ ਨੂੰ ਕਹਿੰਦਾ ਵੀ ਪਹਿਰਾ ਦੇਣਾ ਸਖਤ, ਢਾਲ ਤਲਵਾਰ ਬੰਦੂਕ ਪਕੜ ਕੇ,
ਨਿਕਟ ਨ ਆਵਨ ਦੇਹ ਕਿਸ।
ਕਿਸੇ ਨੂੰ ਵੀ ਇਹਨਾਂ ਦੇ ਨੇੜੇ ਨਹੀਂ ਆਣ ਦੇਣਾ, ਦਰਵਾਜ਼ੇ ਭੇੜ ਦਿਓ।
ਭੇਰ ਕਿਵਾਰ ਵਿਸਾਲ। ਮਨ ਭਾਵਤ ਮੇਰੀ ਭਈ।
ਬੜਾ ਖੁਸ਼ ਹੋ ਕੇ ਕਹਿੰਦਾ ਕਹਿੰਦਾ ਮੇਰੀ ਮਨ ਆਈ ਹੋ ਗਈ ਹੁਣ, ਮੇਰੀ ਮਰਜ਼ੀ ਪੂਰੀ, ਮੈਂ ਹੁਣ ਜੋ ਚਾਹਾਂਗਾ ਨਾ ਇਹਨਾਂ ਨਾਲ ਕਰਾਂਗਾ।
ਹਰ ਕਿਉ ਮੂਡ ਵਿਸਾਲ।
ਗੁਰੂ ਅਰਜਨ ਦੇਵ ਜੀ ਨੂੰ ਗ੍ਰਿਫਤਾਰ ਕਰਕੇ ਚੰਦੂ ਬਹੁਤ ਹੀ ਖੁਸ਼ ਹੋਇਆ, ਬਹੁਤ ਹੀ ਖੁਸ਼ ਹੋਇਆ। ਹਾਂਜੀ।
ਸੁਪਤਿਓ ਖਾਤਰ ਜਮਾ ਕਰ।
ਤੇ ਰਾਤ ਨੂੰ ਤਸੱਲੀ ਨਾਲ ਪਹਿਰਾ ਲਾ ਕੇ ਗੁਰੂ ਸਾਹਿਬ ਨੂੰ ਬਿਠਾ ਕੇ ਆਪ ਸੌਂ ਗਿਆ ਤੇ ਸਵੇਰੇ ਉੱਠ ਕੇ ਆਇਆ।
ਕਰ ਠਾਂਡੇ ਨਰ ਜਾਲ।
ਬਹੁਤ ਸਾਰੇ ਬੰਦੇ ਪਹਿਰੇ ਤੇ ਲਾਏ ਹੋਏ ਸੀ। ਗੁਰੂ ਸਾਹਿਬ ਜੀ ਨੂੰ ਚੰਦੂ ਨੇ ਆਪਣੇ ਘਰ 'ਚ ਰਾਤ ਰੱਖਿਆ ਪਹਿਰੇ ਵਿੱਚ। ਅਗਲੇ ਦਿਨ ਗੁਰੂ ਸਾਹਿਬ ਉੱਤੇ ਤਸੀਹੇ ਦੇਣ ਦਾ ਹੁਕਮ ਦਿੱਤਾ। ਤੱਤਾ ਰੇਤਾ ਸੀਸ ਵਿੱਚ ਪਾ ਕੇ, ਤੱਤੀ ਦੇਗ 'ਚ ਉਬਾਲ ਕੇ, ਤੱਤੀ ਤਵੀ ਤੇ ਬਿਠਾ ਕੇ।